ਪਿਆਰੇ ਦੋਸਤੋ ਅਤੇ ਵਿਦਿਆਰਥੀ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 27-28 ਦਿਨਾਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨੇਬਰਹੁੱਡ ਕੈਂਪਸ, ਰੀਜਨਲ ਸੈਂਟਰ ਤੇ ਕਨਸਟੀਟਿਊਐਂਟ ਕਾਲਜਾਂ ਦੇ ਜਿਹੜੇ ਗੈਸਟ ਫੈਕਲਟੀ ਅਧਿਆਪਕ ਨੇ, ਉਹ ਧਰਨੇ ਤੇ ਬੈਠੇ ਨੇ, ਪੱਕੇ ਮੋਰਚੇ ਦੇ ਉੱਪਰ ਬੈਠੇ ਨੇ। ਪਰੰਤੂ ਹੁਣ ਤੱਕ ਪੰਜਾਬ ਸਰਕਾਰ ਦੁਆਰਾ, ਪੰਜਾਬੀ ਯੂਨੀਵਰਸਿਟੀ ਦੀ ਅਥਾਰਟੀ ਦੁਆਰਾ ਹਾਲੇ ਤੱਕ ਉਹਨਾਂ ਦਾ ਕੋਈ ਵੀ ਜਿਹੜਾ ਫੈਸਲਾ ਹੈ, ਉਹਨਾਂ ਦੇ ਹੱਕ ਦੇ ਵਿੱਚ ਨਹੀਂ ਲਿਆ ਗਿਆ ਹੈ। ਤੁਹਾਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਅਥਾਰਟੀ ਵੱਲੋਂ, ਜਿਹੜੀ ਕਿ ਪਿਛਲੀ ਅਥਾਰਟੀ ਸੀ, ਉਹਨੇ ਸਿੰਡੀਕੇਟ ਦੇ ਵਿੱਚ ਗੈਸਟ ਫੈਕਲਟੀ ਨੂੰ ਇਹ ਪ੍ਰਵਾਨਗੀ ਦਿੱਤੀ ਹੋਈ ਸੀ ਤੇ ਜਿਹੜੇ ਹੁਣ ਵਾਲੇ ਵਾਈਸ ਚਾਂਸਲਰ ਨੇ ਕੇ ਕੇ ਯਾਦਵ ਜੀ, ਔਰ ਉਹ ਅਤੇ ਯੂਨੀਵਰਸਿਟੀ ਪ੍ਰਸ਼ਾਸਨ ਹੈ ਜਿਹੜਾ, ਉਹ ਮਿਲ ਕੇ ਹੁਣ ਇਹਨਾਂ ਗੈਸਟ ਫੈਕਲਟੀ ਪਿਛਲੇ ਜਿਹੜੇ 27-28 ਦਿਨਾਂ ਤੋਂ ਇਹਨਾਂ ਨੂੰ ਰਿਲੀਵ ਕਰ ਦਿੱਤਾ ਗਿਆ ਹੈ। ਇਹ ਸਰਾਸਰ ਧੱਕਾ ਹੈ, ਸਿੰਡੀਕੇਟ ਦੀ ਜਿਹੜੀ ਪ੍ਰਵਾਨਗੀ ਹੈ ਉਹਦੇ ਨਾਲ ਖਿਲਵਾੜ ਹੈ ਤੇ ਸਿੰਡੀਕੇਟ ਦੀ ਪ੍ਰਵਾਨਗੀ ਤੋਂ ਬਿਨਾਂ ਕਿਵੇਂ ਇਹ ਸਾਰੇ ਫੈਸਲੇ ਲਏ ਗਏ, ਅਸੀਂ ਇਸ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਅਧਿਆਪਕਾਂ ਦੀਆਂ ਮੰਗਾਂ ਨੇ ਜਿਹੜੀਆਂ ਫੌਰੀ ਤੌਰ ਤੇ ਮੰਨੀਆਂ ਜਾਣ ਤੇ ਇਹਨਾਂ ਅਧਿਆਪਕਾਂ ਨੂੰ ਜਲਦ ਤੋਂ ਜਲਦ ਕਾਲਜਾਂ ਦੇ ਵਿੱਚ ਜੁਆਇਨ ਕਰਵਾ ਦਿੱਤਾ ਜਾਵੇ। ਪੰਜਾਬੀ ਯੂਨੀਵਰਸਿਟੀ ਦੇ ਕੁੱਲ 14 ਕਾਲਜ ਨੇ। ਪੂਰਾ ਮਾਲਵਾ ਖੇਤਰ ਹੈ ਜਿਹੜਾ, ਮਾਲਵਾ ਖੇਤਰ ਦੇ ਜਿਹੜੇ ਉੱਚ ਸਿੱਖਿਆ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦੀ ਪੜ੍ਹਾਈ ਦਾ ਬੜਾ ਨੁਕਸਾਨ ਹੋ ਰਿਹਾ ਹੈ। ਇਹਨਾਂ ਗੈਸਟ ਫੈਕਲਟੀ ਪ੍ਰੋਫੈਸਰਾਂ ਕਰਕੇ ਹੀ ਜਿਹੜੇ ਕਾਲਜ ਨੇ ਇਹ ਸਰਵਾਈਵ ਕਰ ਰਹੇ ਨੇ। ਸਾਡੇ ਕਾਲਜ ਵਿੱਚ ਵੀ ਜਿਹੜੇ 18 ਗੈਸਟ ਫੈਕਲਟੀ ਪ੍ਰੋਫੈਸਰ ਸਾਹਿਬਾਨ ਕੰਮ ਕਰਦੇ ਨੇ। ਸੋ ਵਿਦਿਆਰਥੀਆਂ ਦੇ ਭਵਿੱਖ ਨੂੰ ਦੇਖਦੇ ਹੋਏ, ਅਧਿਆਪਕਾਂ ਦੇ ਭਵਿੱਖ ਦੇ ਵੇਖਦੇ ਹੋਏ, ਇਹਨਾਂ ਗੈਸਟ ਫੈਕਲਟੀ ਪ੍ਰੋਫੈਸਰ ਸਾਹਿਬਾਨ ਨੂੰ ਜਲਦ ਤੋਂ ਜਲਦ ਕਾਲਜਾਂ ਦੇ ਵਿੱਚ, ਨੇਬਰਹੁੱਡ ਕੈਂਪਸ ਦੇ ਵਿੱਚ ਜਲਦ ਤੋਂ ਜਲਦ ਜੁਆਇਨ ਕਰਵਾਇਆ ਜਾਵੇ। ਅਸੀਂ ਪੰਜਾਬ ਸਰਕਾਰ ਨੂੰ ਇੱਕ ਵਾਰ ਫਿਰ ਤੋਂ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਜਿਹੜੀ ਅਥਾਰਟੀ ਹੈ, ਉਹਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਪ੍ਰੋਫੈਸਰ ਸਾਹਿਬਾਨ ਨੂੰ ਜਲਦ ਤੋਂ ਜਲਦ ਜੁਆਇਨ ਕਰਵਾਇਆ ਜਾਵੇ। ਧੰਨਵਾਦ।